ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਉਹ ਕਿੱਥੋਂ ਕੀ ਕੀਤੀ ਉਹਨੇ ਕੀਤੀ
ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੁੰਡਾ ਸਹੁਰੇ ਆਇਆ ਹੈ। ਮੁੰਡਾ ਤੇ ਸਹੁਰੇ ਆਇਆ ਹੈ, ਕੁੜੀ ਪੇਕੇ ਆਈ ਨਹੀਂ ਨਿਕਲਣ ਡਈ। ਕਿੰਨੇ ਦਿਨ ਹੋ ਗਏ ਨੇ ਮੈਂ ਕਹਿਣ ਡਿਆ ਚੱਲੀਏ ਚੱਲੀਏ।
ਕੁੜੀ। ਕੁੜੀ ਨੇ ਪੇਕੇ ਆ ਗਈ, ਕਿਤੇ ਨਿਕਲ।
ਐਵੇਂ ਕਹਿੰਦੇ ਆ ਛੱਪੜ 'ਚ ਵੜੀ ਮੱਝ ਤੇ ਕੁੜੀ ਜਨਾਨੀ ਪੇਕੇ, ਇਹਨਾਂ ਨੂੰ ਕੱਢਣਾ ਬੜਾ ਔਖਾ ਹੁੰਦਾ।
ਹੂੰ ਹੂੰ
ਉਹ ਹਾਲ ਮੇਰੇ ਨਾਲ ਹੋਇਆ। ਤੇ ਮੈਨੂੰ ਕਹਿਣ ਡਿਆ ਚੱਲੀਏ ਚੱਲੀਏ, ਇਹਦੇ ਕੰਨ ਤੇ ਜੂੰ ਨਹੀਂ ਸਰਕਦੀ, ਜੂੰ ਜੂੰ ਛੱਡ ਕੇ ਲੀਕ ਹੀ ਸਰਕ ਜੇ, ਚਲੋ ਇਹ ਬੜੀ ਹੈ।
ਹੂੰ।
ਤੇ ਹੁਣ ਜੂਆਂ ਰਹੀਆਂ ਨਹੀਂ
ਤੇ ਤਾਂ ਤੇ ਸਰਕਦੀਆਂ,
ਤੇ ਸਰਕਦੀਆਂ ਵੀ ਨਹੀਂ।
ਤਾਂ ਤੇ ਸਰਕਦੀਆਂ ਨਹੀਂ ਹੈ ਨਾ
ਇਹ ਪਤਾ ਨਹੀਂ ਸਮਾਂ ਕਿੱਦਾਂ ਦਾ ਆ ਗਿਆ, ਜੂਆਂ ਹੁੰਦੀਆਂ ਤੇ ਚੱਲ ਸਰਕ ਤੇ ਜਾਂਦੀਆਂ ਸੀ ਕੰਨ 'ਚੋਂ।
ਆਹੋ, ਸਰਕਦੀਆਂ ਨਹੀਂ, ਉਹ ਫਿਰ ਵਗਦੀਆਂ ਵੀ, ਡਿੱਗਦੀਆਂ ਵੀ।
ਹੈਂ?
ਉਹ ਫਿਰ ਕੱਲੀਆਂ ਸਰਕਦੀਆਂ ਨਹੀਂ, ਥੱਲੇ ਡਿੱਗਦੀਆਂ ਵੀ, ਵਗਦੀਆਂ ਵੀ।
ਹੂੰ, ਦੱਸ।
ਆਹੋ, ਜੂਆਂ ਦੀ ਗੱਲ ਕਰਨ ਡੇ ਤੁਸੀਂ।
ਹੂੰ।
ਮੈਂ ਕੱਲੀਆਂ ਸਰਕਦੀਆਂ ਨਹੀਂ, ਉਹ ਫਿਰ ਵਗਦੀਆਂ ਵੀ ਆ ਠਾਹ ਨੂੰ ਗਰਮੀ ਨਾਲ।
ਹੂੰ।
ਹੂੰ।
ਬੀਜੀ ਸ਼ੁਭਦੀਪ ਹੁਣੀ ਨਾਨਕੇ ਆਏ ਨੀ ਮਾਣ।
ਆਹ।
ਸ਼ੁਭਦੀਪ ਨਾਨਕੇ ਆਇਆ ਨੀ ਮਾਣ। ਇਹ ਨਿਕਲਣ ਦਾ ਨਾਂ ਨਹੀਂ ਲੈਣ ਡਿਆ, ਇਹਨੇ ਖਾਣੀਆਂ ਜੁੱਤੀਆਂ।
ਸ਼ੁਭਦੀਪ ਦਾ ਜੀ ਲੱਗਾ ਹੋਣਾ।
ਸ਼ੁਭਦੀਪ ਦਾ ਲੱਗਾ ਜੀ, ਤੇ ਕਹਿੰਦਾ ਤੁਸੀਂ ਕਰੋਗੇ ਮੇਰਾ ਕੀ, ਮੈਂ ਨਹੀਂ ਜਾਂਦਾ ਇੱਥੋਂ, ਲਾ ਲਓ ਜ਼ੋਰ।
ਹਾਂ,
ਹੈਂ, ਲਾ ਲਓ ਜ਼ੋਰ, ਵਜਾ ਲਓ ਢੋਲ।
ਘਰੋਂ ਕਿਹੜਾ ਨਿਕਲਿਆ ਜਾਂਦਾ ਈ, ਇਹੋ ਚਾਰ ਦਿਨ ਆਏ ਘੁੰਮ ਫਿਰ ਲਈਦਾ।
ਆਹੋ, ਇੱਕ ਆਹ ਦੋ ਮੈਡਮਾਂ ਇਹ ਨਹੀਂ ਜਾਣ ਦਿੰਦੀਆਂ ਸਾਨੂੰ।
ਆਹੋ,
ਹੈਂ, ਇੱਕ ਆਹ ਜਿਹੜੀ ਟਿੱਡੀ ਜਿਹੀ ਹੈ ਨਾ, ਜਾਣ ਦਾ ਨਾਂ ਲੈ ਰੋਣ ਡੈ ਪੈਂਦੀ ਉਸੇ ਵੇਲੇ।
ਇਹ ਕਹਿੰਦੀਆਂ ਸਾਡਾ ਜੀ ਨੀ ਲੱਗਣਾ, ਇਹ ਚੱਲ ਗਿਆ। ਹੂੰ।
ਤੁਸੀਂ ਜਾਣ ਦੇਣਾ ਕਿ ਨਹੀਂ ਸਾਨੂੰ ਜਾਣ ਦੇਣਾ?
ਨਹੀਂ ਜਾਣ ਦੇਣਾ ਹਲੇ 5-6 ਦਿਨ ਨਹੀਂ ਤੁਹਾਨੂੰ।
ਬੱਲੇ ਬੱਲੇ, ਹਫ਼ਤਾ ਹੋ ਗਿਆ ਸਾਨੂੰ ਆਇਆਂ ਨੂੰ।
ਕਿ ਇੱਕ ਹਫ਼ਤਾ ਹੋਰ।
ਹਾਂ, ਇੱਕ ਹਫ਼ਤਾ ਹੋਰ।
ਇਹ ਸੁਮਨ ਦਾ ਪੇਕਾ, ਇਹ ਸੁਮਨ ਦਾ ਪੇਕਾ,
ਇੱਕ ਹਫ਼ਤਾ ਹੋਰ।
ਇਹ ਸੁਮਨ ਕੇ ਮਸ਼ੀਨਰੀ ਲੱਗੀ, ਟਰਾਲੀਆਂ ਟਰੂਲੀਆਂ, ਰੀਪਰ ਸ਼ੀਪਰ। ਤੇ ਸੁਮਨ ਇੱਧਰ ਸੁਮਨ ਕੇ ਡੰਗਰ,
ਪਿੰਡਾਂ ਹੂੰ।
ਗਾਵਾਂ ਮੱਝਾਂ।
ਗਾਵਾਂ
ਗਾਵਾਂ ਮੱਝਾਂ ਵਿਚਾਰੀਆਂ ਗਰਮੀ ਬੜੀ ਆ, ਡੰਗਰ ਵੀ ਕੀ ਕਰਨਾ ਨਾ।
ਬਹੁਤ ਗਰਮੀ। ਹੂੰ। ਦੋ ਵਾਰੀ ਨਵਾਲਤੀਆਂ ਤੇ ਅਜੇ ਵੀ ਕਿੱਦਾਂ ਡਈਆਂ ਵਿਚਾਰੀਆਂ।
ਦੋ ਵਾਰੀ ਭਾਵੇਂ ਛੱਡ ਕੇ ਚਾਰ ਵਾਰੀ ਨਵਾ ਦੇ ਡੰਗਰ ਵਿਚਾਰੇ।
ਗਰਮੀ। ਹਾਂ।
ਨਾਲੇ ਗਾਈਆਂ ਜਿਹੜੀਆਂ ਜ਼ਿਆਦਾ ਗਰਮੀ ਮਹਿਸੂਸ ਕਰਦੀਆਂ ਵਾ।
ਹੂੰ। ਵੈਸੇ ਇੱਕ ਗੱਲ ਹੀ ਆ ਪਿੰਡਾਂ ਵਿੱਚ ਆ।
ਇਹ ਵੀ ਖੁੱਲੇ ਇੱਦਾਂ ਮੈਦਾਨ 'ਚ ਰਹਿੰਦੇ ਆ।
ਉਹੀ ਤੇ ਕਹਿਣ ਲੱਗੀ ਮੈਂ ਵੀ।
ਵੇਖੋ ਇੱਦਾਂ ਦੂਰ ਦੂਰ ਤੱਕ ਉਹ ਸੁਮਨ ਦੀ ਚਾਚੀ ਫਿਰਨ ਡਈ। ਚਾਚੀ ਸਤਿ ਸ਼੍ਰੀ ਅਕਾਲ। ਪੈਰ ਦਾ ਕੀ ਹਾਲ? ਬੈਠੇ ਤੁਸੀਂ ਆਪ ਤੇ ਬਹਿ ਜਾਓ ਪਹਿਲਾਂ।
ਫੋਨ ਆਉਣ ਡਿਆ ਨਾਲ ਦਾ।
ਸੁਣ ਲਓ ਸੁਣ ਲਓ ਸੁਣ ਲਓ, ਆ ਜਾਂਦੇ ਕੋਈ ਨਹੀਂ।
ਤੇ ਇੱਧਰ ਵੀ ਖੁੱਲਾ ਮਾਹੌਲ ਆ, ਸੁਮਣ ਕੇ ਵੀ ਪਿੰਡ ਘਰ ਦੇ ਲਾਗੇ। ਇਹ ਵੀ ਪੈਲੀਆਂ 'ਚ ਹੀ ਰਹਿੰਦੇ ਆ,
ਡੇਰੇ ਤੇ ਰਹਿੰਦੇ ਡੇਰੇ।
ਡੇਰੇ ਤੇ ਰਹਿੰਦੇ ਆ, ਵੰਜਾਰੇ ਆ।
ਸੱਚੀ ਵੈਸੇ ਪਿੰਡਾਂ 'ਚ ਇਦਾਂ ਦੀ ਮੌਜ ਤਾਂ ਨਹੀਂ ਲੱਭਦੀ ਹੈਗੀ।
ਆਹੋ, ਇਹ ਵੰਜਾਰੇ ਆ ਨਾ, ਡੇਰੇ ਤੇ ਰਹਿੰਦੇ ਆ।
ਵੰਜਾਰੇ ਦੀ ਗੱਲ ਨਹੀਂ ਹੁੰਦੀ, ਜਿੱਧਰ ਨੂੰ ਮਰਜ਼ੀ ਹੈ ਨਾ ਆਪਣੀਆਂ ਪੈਲੀਆਂ 'ਚ ਜਾਓ, ਘੁੰਮ ਫਿਰ ਕੇ ਆਓ। ਪਿੰਡ 'ਚ ਤੇ ਵੱਧ ਤੋਂ ਵੱਧ ਬੰਦਾ ਕੋਠੇ ਤੇ ਚੜ ਜੂ, ਹੋਰ ਕੀ ਕਰੂਗਾ, ਕਿੱਥੇ ਚਲ ਜੂਗਾ।
ਇੱਥੇ ਭਾਵੇਂ ਸੈਰ ਕਰ ਲਓ।
ਤੇ ਆ ਤੂੜੀ ਵਾਲੇ ਸਾਡੇ ਕਹਿੰਦੇ ਮੂਸਲ, ਮਾਝੇ ਏਰੀਏ 'ਚ।
ਇੱਥੇ ਘੁੰਮ ਫਿਰ ਕੇ ਆਓ।
ਕਈਆਂ ਥਾਵਾਂ ਤੇ ਇਹਨੂੰ ਕਹਿੰਦੇ ਕੁੱਪ,
ਕੀ ਕਹਿੰਦੇ?
ਕੁੱਪ, ਤੂੜੀ ਵਾਲਾ ਕੁੱਪ
ਅੱਛਾ। ਠੀਕ।
ਸਾਡੇ ਮੂਸਲ ਕਹਿੰਦੇ ਆ। ਇੱਕ ਉਹ ਵੱਜਾ, ਇੱਕ ਆਹ ਵੱਜਾ। ਹੁਣ ਉੱਦਾਂ ਲੋਕ ਬਹੁਤ ਘੱਟ ਗਏ ਬਣਾਉਣੋਂ, ਪਹਿਲਾਂ ਬੜੇ ਹੁੰਦੇ ਸੀ, ਥਾਂ ਥਾਂ ਤੇ ਕੁੱਪ ਬਣੇ ਹੁੰਦੇ ਸੀ।
ਹੁਣ ਤੇ ਲੋਕੀ ਉਹ ਕੀ ਮਿੱਟੀ ਜਿਹੀ ਪਾ ਕੇ ਲਿਪਦੇ, ਕੀ ਉਹਨੂੰ ਕਹਿੰਦੇ ਹੁੰਦੇ?
ਉਹ ਬਈ ਆਪਣੇ ਨਹੀਂ ਇੱਧਰ, ਉੱਧਰ ਹੀ ਹੈ ਵੀ ਪਤਾ ਨਹੀਂ।
ਕਿਤੇ ਕਿਤੇ ਹੈਗਾ ਓਦਾਂ ਇੱਧਰ ਵੀ।
ਮਿੱਟੀ ਪਾ ਕੇ ਤੇ ਉੱਤੇ ਲਿਪ ਦਿੰਦੇ ਆ ਤੂੜੀ ਭਿੱਜੇ ਨਾ।
ਤੂੜੀ ਆਹੋ। ਜੇ ਹੁਣ ਉਹ ਲਿਫਾਫੇ ਜਿਹੇ ਦੇ ਆ ਗਏ ਆ, ਜਿਸ ਤਰ੍ਹਾਂ ਇਹਨੂੰ ਮੂਸਲ ਕਹਿੰਦੇ, ਉਹ ਵੀ ਇਦਾਂ ਦੇ ਹੀ ਹੁੰਦੇ, ਉਹ ਚ ਤੂੜੀ ਪਾ ਕੇ ਬੰਨ੍ਹ ਦਈਦਾ ਉੱਤੋਂ।
ਉਹ ਜਿੱਦਾਂ ਉਹ ਵੇਖੋ ਉੱਥੇ ਹੁੰਦੇ।
ਆਹ ਲਿਫਾਫੇ ਜੇ, ਆਹ ਬੂਥਾ ਤੇਰਾ ਕਾਲਾ ਆਉਣ ਡਿਆ ਈ।
ਆ ਲਿਫਾਫੇ ਜੇ। ਬੂਥਾ ਹੈ ਹੀ ਕਾਲਾ ਤੇ ਕਾਲਾ ਹੀ ਹੋਣਾ
ਹਨਾ ਹਰਮਨ?
ਜਿੱਦਾਂ ਦਾ ਹੈਗਾ। ਹਾਂ, ਗਰਮੀ ਲੱਗਣ ਡਈ ਹੈ।
ਕੀ ਹੋਇਆ?
ਤੈਨੂੰ ਜਾਈਏ ਆਪਾਂ ਹੈਂ?
ਅਸੀਂ ਤੋਰੀਆ ਕੱਢ ਦੇਣਾ ਜਾਓ। ਨਹੀਂ ਨਹੀਂ ਨਹੀਂ।
ਹੁਣ ਕਹਿ ਤਾ, ਹੁਣ ਕਹਿ ਤਾ ਨਹੀਂ, ਹੁਣ ਜਾਣਾ ਜਾਣਾ, ਹੁਣ ਅਸੀਂ ਜਾਣਾ ਹੀ ਜਾਣਾ ਕੁੜੀਏ ਨੀ, ਹੁਣ ਜਾਣਾ ਹੀ ਜਾਣਾ ਕੁੜੀਏ ਨੀ।
ਚਲੋ ਚੱਲੀਏ, ਅਜੇ ਹੈਗਾ ਟਾਈਮ, ਚਲੋ ਚੱਲੀਏ।
ਹੁਣ ਤੂੰ ਕਹਿ ਦਿੱਤਾ ਇੱਕ ਵਾਰੀ, ਹੁਣ ਸਾਡੀ ਹੋ ਜਾਣੀ ਆ ਤਿਆਰੀ।
ਓਏ,
ਤੇ
ਸ਼ਬਦੀਪ ਨੇ ਚਲਾ ਦਿੱਤੀ ਬੰਬੀ।
ਸ਼ੁਭਦੀਪ ਹੁਣਾਂ ਦੀ ਚੱਲ ਗਈ ਮੋਟਰ।
ਮੋਟਰ ਚਲਾ ਕੇ ਤੇ ਮੈਨੂੰ ਭੇਜ ਦਿੱਤਾ ਗੰਦਿਆ।
ਵਾਓ, ਕਲੈਪਿੰਗ ਸ਼ਬਦੀ ਕਲੈਪ।
ਸ਼ੁਭਦੀਪ ਦਾ ਟੌਰ ਆ, ਜਿੱਥੇ ਮਰਜੀ ਮੋਟਰ ਚਲਾ ਦਿੰਦਾ ਰਮਾਨ।
ਬਚ ਗਈ ਨਾ, ਤੁਹਾਨੂੰ ਨਵਾਲ ਦੇਣਾ ਸੀ। ਬਚ ਗਈ ਆ, ਮੈਂ ਨਵਾਲ ਦੇਣਾ ਸੀ ਤੁਹਾਨੂੰ।
ਆਹੋ, ਤੇ ਜੁੱਤੀਆਂ ਬਹੁਤ ਪੈਣੀਆਂ ਤੇਰੇ, ਜੁੱਤੀਆਂ ਬਹੁਤ ਪੈਣੀਆਂ।
ਹਾਂਜੀ।
ਤੂੰ ਜਿਹੜਾ ਘੁੰਮੀਆਂ ਕਰਦਾ, ਘੁੰਮੀਆਂ ਘੁੰਮੀਆਂ। ਸ਼ੁਭ
ਇੱਕ ਹੱਥ ਮੂੰਹ ਚ ਪਾਉਣ ਗਿੱਜ ਗਿਆ।
ਅੰਗੂਠਾ ਪਾਉਂਦਾ ਮੂੰਹ 'ਚ ਤੇ ਇਹਨੂੰ ਪੈ ਜਾਣੀ ਆਦਤ,
ਪਰ ਅਸੀਂ ਪੈਣ ਨਹੀਂ ਦੇਣੀ।
ਤੇ ਇਹਦੇ ਮੁੜ ਕੇ ਬੁੱਲ ਹੋ ਜਾਣੇ ਲੰਮੇ ਲੰਮੇ।
ਨਹੀਂ,
ਅੰਗੂਠਾ ਪਾਉਣ ਨਾਲ।
ਹੋਰ ਅੰਗੂਠਾ ਪਾਉਣ ਨਾਲ ਥੱਲੇ ਵਾਲਾ ਬੁੱਲ ਜਿਹੜਾ ਇਹ ਲੰਮਾ ਜਿਹਾ ਹੋ ਜਾਂਦਾ ਕਿ ਵੱਧ ਜਾਂਦਾ ਜਦੋਂ ਆਦਤ ਪੈ ਜੇ ਬੱਚੇ ਨੂੰ।
ਹਾਂ, ਮੈਂ ਪਹਿਲੀ ਵਾਰੀ ਵੇਖ ਸੁਣਿਆ।
ਮੈਂ ਵੇਖੇ ਨਾ ਇੱਕ ਦੋ, ਉਹ ਨਾ ਤੇ ਚੱਲ ਕੀ ਲੈਣਾ, ਸਿਆਣਾ ਬੇਣਾ ਬੰਦਾ ਹੋ ਗਿਆ।
ਚੱਲ ਕੋਈ,
ਅੱਗ ਲੱਗਦਾ ਪੈਣਾ।
ਗਰਮੀ ਬਹੁਤ ਹੈ ਤੇ ਇਹ ਡਿਆ ਖਿਜਣ।
ਖਿਜਣਾ ਹੀ ਆ, ਗਰਮੀ ਤੇ ਹੈ ਹੀ ਆ ਫਿਰ।
ਮੱਖੀਆਂ ਨੇ ਇੱਕ ਜਾਨ ਖਾਧੀ ਆ, ਇੱਕ ਮੱਖੀਆਂ ਨੇ ਜਾਨ ਖਾਧੀ, ਮੱਖੀਆਂ ਨੇ।
ਉੱਦਾਂ ਇਹ ਵੇਲੇ ਥੋੜ੍ਹਾ ਜਿਹਾ ਮਾਹੌਲ ਠੀਕ ਹੋ ਜਾਂਦਾ।
ਤੇ ਐਸ ਵੇਲੇ ਥੋੜ੍ਹੀ ਜਿਹੀ ਘਟ ਜਾਂਦੀ ਐ ਗਰਮੀ, ਪਰ ਫਿਰ ਵੀ ਹੈ ਬਹੁਤ ਆ ਗਰਮੀ।
ਮਾਸੀ, ਰਹਿਣ ਦੋ, ਹਿਲਾ ਦੋ ਹਾਂ ਕਿ ਨਹੀਂ?
ਤੇ ਆਹ ਜਿਹੜੀ ਕੁੜੀ ਆ ਨਾ, ਆਹ ਜਿਹੜੀ ਕੁੜੀ, ਇਹ ਸਾਡੀ ਬੜੀ ਜਾਨ ਖਾਂਦੀ ਐ। ਹੈਂ?
ਆ ਜਾਓ, ਆ ਜਾਓ ਕਰੀ ਜਾਂਦੀ।
ਪਹਿਲਾਂ ਆ ਜਾਓ, ਆ ਜਾਓ ਕਰੀ ਜਾਂਦੀ, ਜੇ ਆ ਜਾਓ ਤੇ ਫਿਰ ਜਾਣ ਨਹੀਂ ਦਿੰਦੀ। ਬੋਲ ਹੁਣ।
ਹਾਂਜੀ।
ਹਾਂਜੀ ਕੀ?
ਹਾਂਜੀ।
ਕਿਉਂ ਨਹੀਂ ਜਾਣ ਦਿੰਦੀ?
ਨਹੀਂ ਜਾਣਾ।
ਕਿਉਂ ਨਹੀਂ ਜਾਣਾ?
ਨਹੀਂ।
ਜਾਣਾ ਵਾ।
ਨਹੀਂ।
ਨਹੀਂ, ਕਿਉਂ ਨਹੀਂ? ਤੂੰ ਜਿਹੜਾ ਤੂੰ ਆਰਡਰ ਮਾਰਦੀ ਆ।
ਨਹੀਂ ਜਾਣਾ।
ਜਾਣਾ ਵਾ।
ਨਹੀਂ ਜਾਣਾ।
ਸਵੇਰੇ ਚੱਲ ਜਾਣਾ ਆਪਾਂ।
ਨਹੀਂ, ਨਹੀਂ।
ਕਿਉਂ ਨਹੀਂ?
ਇੱਕ ਮਹੀਨਾ ਰਹਿ ਪਏ ਹੋਰ, ਇੱਕ ਮਹੀਨਾ ਰਹਿਣਾ ਪੈਣਾ।
ਹੈਂ?
ਇੱਕ ਮਹੀਨਾ ਰਹਿ ਪਏ ਹੋਰ, ਇੱਕ ਮਹੀਨਾ ਰਹਿਣਾ ਪੈਣਾ।
ਹਰਮਨ, ਚੱਲ ਜਾਈਏ ਕਿ ਨਹੀਂ?
ਨਾ, ਕਦੀ ਵੀ ਨਹੀਂ।
ਕਿਉਂ ਨਹੀਂ?
ਇੱਥੇ ਰਹੋ।
ਹੈਂ?
ਇੱਥੇ ਰਹੋ।
ਇਹ ਹੈ।
ਆਪ ਚੱਲ ਜਾਣਾ, ਜਦੋਂ ਸਕੂਲ ਲੱਗੇ ਆਪ ਚੱਲ ਜਾਣਾ ਵਾ, ਸਾਨੂੰ ਕਹਿੰਦੀ।
ਏਦਾਂ ਕਰਦੇ ਨਾ, ਜਦੋਂ ਮੇਰੇ ਸਕੂਲ ਲੱਗਣਗੇ ਉਦੋਂ ਜਾਵਾਂਗੇ ਇਕੱਠੇ। ਚਲੋ ਠੀਕ।
ਠੀਕ।
ਮੈਨੂੰ ਕੁੱਤਾ ਕਹਾ ਕੇ ਛੱਡਣਾ ਜੇ। ਕਹਿੰਦੇ ਨਹੀਂ ਹੁੰਦੇ, ਸਹੁਰੇ ਘਰ ਜਵਾਈ ਕੁੱਤਾ, ਏਦਾਂ ਦੀ ਕਹਾਵਤ ਹੁੰਦੀ ਐ ਨਾ ਇੱਕ, ਹਨਾ ਸਿਮਰਨ?
ਹਾਂਜੀ।
ਮੈਂ ਏਦਾਂ ਦੀ ਕਹਾਵਤ ਨਹੀਂ ਐ ਇੱਕ, ਸਹੁਰੇ ਘਰ ਜਵਾਈ ਕੁੱਤਾ, ਕਿੱਦਾਂ ਭੈਣ ਘਰ ਭਾਈ ਕੁੱਤਾ। ਮੈਨੂੰ ਕੁੱਤਾ ਬਣਾ ਕੇ ਛੱਡਿਓ।
ਨਹੀਂ।
ਨਹੀਂ ਕੀ?
ਨਹੀਂ, ਨੋ।
ਕਹਾਵਤ ਹੀ ਆ ਏਦਾਂ ਦੇ।
ਕਹਾਵਤ ਕਾਹਦੀ, ਫਿਰ ਮੇਰੇ ਤੇ ਢੁਕਣੀ ਐ।
ਐਵੇਂ ਢੁਕਣੀ। ਤੁਸੀਂ ਜਵਾਈਆਂ ਭਾਈਆਂ ਵਾਂਗੂ ਰਹਿੰਦੇ ਨਹੀਂ, ਤੁਹਾਨੂੰ ਤੇ ਉਹਨਾਂ ਨੇ ਆਪਣਾ
ਭਾਵੇਂ ਰਹੋ ਜਾਂ ਨਾ ਰਹੋ, ਪਰ ਫਿਰ ਵੀ ਹੈ ਤੇ ਹੈ ਹੀ ਐ ਨਾ।
ਆਪਣਾ ਪੁੱਤ ਮੰਨਦੇ ਉਹ ਕਦੀ ਹੈ।
ਪੁੱਤ ਤੇ ਮੰਨਦੇ ਹੀ ਆ, ਪਰ ਫਿਰ ਵੀ ਹੁੰਦਾ ਤੇ ਹੈ ਹੀ ਐ ਨਾ।
ਕਈ ਰਹਿੰਦੇ ਜਵਾਈਆਂ ਭਾਈਆਂ ਵਾਂਗੂ, ਐਵੇਂ ਆਕੜ ਜਿਹੀ ਫੁਕਰੀ ਜਿਹੀ ਝਾੜੀ ਜਾਂਦੇ, ਪਰ ਨਹੀਂ।
ਉਹ ਕੰਮ ਆਪਣੇ ਚ ਨਹੀਂ
ਜਿੱਦਾਂ ਦੇ ਆਪ ਆ, ਉਦਾਂ ਦੇ ਤੁਸੀਂ ਆ। ਰਲੇ ਮਿਲੇ ਜਿਹੇ।
ਜਵਾਈ ਜਵੂਈ ਬਣ ਕੇ ਅਸੀਂ ਕੀ ਲੈਣਾ, ਪੁੱਤ ਬਣੇ ਚੰਗੇ ਆ।
ਹੋਰ ਇੱਧਰ।
ਸ਼ੁਭ, ਸ਼ੁਭਦੀਪ, ਤੂੰ ਨਾਨਕੇ ਆਇਆ ਸੀ, ਜਾਣਾ ਨਹੀਂ ਆ? ਚੱਲੀਏ ਪੁੱਤੂ।
ਇਹਨੇ ਵੀ ਵੱਡਾ ਹੋ ਗਿਆ ਤੇ ਕਿਹਾ ਕਰਨਾ ਮੈਂ ਨਹੀਂ ਜਾਣਾ।
ਪੁੱਤੂ ਚੱਲੀਏ। ਆਹੋ, ਇਹਨੇ ਮੁੜ ਕੇ ਅੜ ਜਿਆ ਕਰਨਾ ਵੀ ਮੈਂ ਨਹੀਂ ਜਾਣਾ। ਅਜੇ ਸੜੀ ਜਿਹੀ ਆ ਨਹੀਂ ਜਾਣ ਦਿੰਦੀ, ਮੁੜ ਕੇ ਇਹਨੇ ਕਿਹਾ ਕਰਨਾ ਮੈਂ ਨਹੀਂ ਜਾਣਾ।
ਫਿਰ ਤੇ ਤੁਹਾਨੂੰ ਰੁਕਣਾ ਪਿਆ ਕਰਨਾ।
ਆਹੋ, ਰੁਕਣਾ ਪਿਆ ਕਰਨਾ ਇੱਥੇ ਕਿ।
ਫਿਰ ਅਸੀਂ ਛੱਡ ਜਿਆ ਕਰਨਾ।
ਫਿਰ ਅਸੀਂ ਛੱਡ ਕੇ ਚੱਲ ਜਿਆ ਕਰਨਾ ਨੂੰ, ਫਿਰ ਰਿਹਾ ਕਰੂ ਫਿਰ ਕੱਲਾ ਹੀ। ਏਦਾਂ ਹੈ ਜੀ।
ਗਰਮੀ ਲੱਗਣ ਡਈ ਇਹਨੂੰ।
ਖੁੱਲ੍ਹਾ ਮਾਹੌਲ ਆ, ਹਵਾਵਾਂ ਆਉਂਦੀਆਂ ਨੇ ਚਾਰ ਚੁਫੇਰੇ ਉਦਾਂ, ਪਰ ਆਉਂਦੀਆਂ ਗਰਮ ਨੇ। ਚਲੋ ਠੀਕ ਆ ਜੀ, ਚੰਗਾ ਫਿਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਫੇਰ ਮਿਲਦੇ ਆਂ ਕਿਸੇ ਅਗਲੇ ਵਲੌਗ 'ਚ। ਤੇ ਹੁਣ ਵੇਖੋ ਸਾਡਾ ਕਿੱਧਰ ਦਾ ਟੂਰ ਲੱਗਦਾ। ਅਜੇ ਅਸੀਂ ਟੂਰ ਤੇ ਆਂ ਥੋੜ੍ਹੇ ਕੁ ਦਿਨ, ਤੇ ਹੁਣ ਵੇਖਦੇ ਆਂ ਕਿੱਧਰ ਨੂੰ ਜਾਂਦੇ ਆਂ। ਸਾਨੂੰ ਉਦਾਂ ਤੇ ਕੋਈ ਬੁਲਾਵੇ ਨਾ ਬੁਲਾਵੇ, ਸ਼ੁਭਦੀਪ ਕਰਕੇ ਬੜੇ ਬੁਲਾਵੇ ਆਉਣ ਡਏ, ਆਓ, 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 ਆਓ। ਇਹ ਕਰਕੇ ਫਿਰ ਜਾਣਾ ਪੈਂਦਾ। ਉਦਾਂ ਨਹੀਂ ਕੋਈ ਬੁਲਾਉਂਦਾ ਬੁਲਾਉਂਦਾ, ਜਦੋਂ ਦਾ ਸ਼ੁਭ ਹੋਇਆ ਉਦੋਂ ਦੇ ਜ਼ਿਆਦਾ ਬੁਲਾਵੇ ਆਉਣ ਡਏ ਸਾਨੂੰ। ਚਲ ਚੰਗਾ ਜੀ, ਸਤਿ ਸ੍ਰੀ ਅਕਾਲ, ਓਕੇ ਬਾਏ, ਧੰਨਵਾਦ।